ਨੀ ਜਨ ਨਾਨਕ ਹਰ ਕਿਰਪਾ ਤਾਰੀ ਹਰ ਰਾਮੈ ਨਾਮ ਸਮਾਨੀ ਸਾਰੰਗ ਮਹਲਾ 4 ਜਪ ਮੰਨ ਰਾਮ ਨਾਮ ਪੜਸਾਰ ਰਾਮ ਨਾਮ ਬਿਨ ਥਿਰ ਨਹੀਂ ਕੋਈ ਹੋਰ ਨਿਫਲ ਸਭ ਵਿਸਥਾਰ ਰਹਾਉ ਕਿਆ ਲੀਜੈ ਕਿਆ ਤਜਿਐ ਬੌਰੇ ਜੋ ਦੀਸੈ ਸੋ ਛਾਰ ਜਿਸ ਵਿਖਿਆ ਕਉ ਤੁਮ ਆਪਣੀ ਕਰ ਜਾਨੋ ਸਾਡ ਸਾਡ ਜਾਹੋ ਸਿਰ ਭਾਰ ਤਿਲ ਤਿਲ ਪਲ ਪਲ ਔਦ ਫੁਨ ਘਾਟੈ ਬੂਝ ਨਾ ਸਕੈ ਗਵਾਰ ਸੋਖਿਸ਼ ਕਰੈ ਜੇ ਸਾਥ ਨਾ ਚਾਲੈ ਇਹੋ ਸਾਖਤ ਕਾ ਆਚਾਰ ਸੰਤ ਜਨਾ ਕੈ ਸੰਗ ਮਿਲ ਬੌਰੈ ਤਉ ਪਾਵਹਿ ਮੂਖ ਦਵਾਰ ਬਿਨ ਸਤ ਸੰਗ ਸੁਖ ਕਿਨੈ ਨਾ ਪਾਇਆ ਜਾਏ ਪੂਚੋ ਬੇਦ ਵਿਚਾਰ ਰਾਣਾ ਰਾਉ ਸਬੈ ਕੋ ਚਾਲੈ ਝੂਠ ਛੋੜ ਜਾਏ ਪਾਸਾਰ ਨਾਨਕ ਸੰਤ ਸਦਾ ਥਿਰ ਨਿਚਲ ਜਿਨ ਰਾਮ ਨਾਮ ਆਧਾਰ ਸਾਰੰ ਮਹੱਲਾ ਚੌਥਾ ਕਰ ਤੀਜਾ ਧੁਪਦਾ ਇਕ ਓ ਅੰਕਾਰ ਸਤਿਗੁਰ ਪ੍ਰਸਾਦ ਕਾਹੇ ਪੂਤ ਝਗਰ ਤਉ ਸੰਗ ਬਾਪ ਉਗਨ ਕੇ ਜਣੇ ਬੜੀਰੇ ਤੁਮ ਹੋ ਤਿਨ ਸਿਓ ਚਗਰਤ ਪਾਪ ਰਹਾਉ ਜਿਸ ਧਨ ਕਾ ਤੁਮ ਗਰਭ ਕਰਤ ਹੋ ਸੋ ਧਨ ਕਿ ਸਹ ਨਾ ਆਪ ਖਿਨ ਮਹਿ ਛੋੜ ਜਾਏ ਵਿਖਿਆ ਰਸ ਤਉ ਲਾਗੈ ਪਛਤਾਪ ਜੋ ਤੁਮਰੇ ਪ੍ਰਭ ਹੋਤੇ ਸੁਆਮੀ ਹਰ ਤਿਨ ਕੇ Jap Jap ਅਪਦੇਸ਼ ਕਰਤ ਨਾਨਕ ਜਨ ਤੁਮ ਕੋ ਜੋ ਸੁਨੋ ਤਉ ਜਾਏ ਸੰਤਾਪ ਸਾਰੰਗ ਮਹੱਲਾ ਚੌਥਾ ਘਰ ਪੰਜਵਾਂ ਦੋ ਪਦੀ ਪੜਤਾਲ ਇੱਕ ਓੰਕਾਰ ਸਤਗੁਰ ਪ੍ਰਸਾਦ ਜਪਮਨ ਜਗਨਨਾਥ ਜਗਦੀਸ਼ ਰੂਪ ਜਗ ਜੀਵਨ ਨੂੰ ਮਨ ਮੋਹਨ ਸਿਉ ਪ੍ਰੀਤ ਲਾਗੀ ਮੈਂ ਹਰ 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 ਟੇਕ ਸਭ ਦਿਨਸ ਸਭ ਰਾਤ ਰਹਾਉ ਹਰ ਕੀ ਉਪਮਾ ਅਨਕ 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 ਗੁਣ ਗਾਵਤ ਸੁਖ ਨਾਰਦ ਬ੍ਰਹਮਾਦਕ ਤਪ ਗੁਣ ਸੁਆਮੀ ਗਨਨ ਨਾ ਜਾਤ ਤੂੰ ਹਰ ਬੇਅੰਤ ਤੂੰ ਹਰ ਬੇਅੰਤ ਤੂੰ ਹਰ ਸੁਆਮੀ ਤੂੰ ਆਪੇ ਹੀ ਜਾਣੈ ਆਪਣੀ ਭਾਤ ਹਰ ਕੈ ਨਿਕਟ ਨਿਕਟ ਹਰ ਨਿਕਟ ਹੀ ਬਸਤੇ ਤੇ ਹਰ ਕੇ ਜਨ ਸਾਧੂ ਹਰ ਪਗਾਤ ਤੇ ਹਰ ਕੇ ਜਨ ਹਰ ਸਿਉ ਰਲ ਮਿਲੇ ਜੈਸੀ ਜਨ ਨਾਨਕ ਸਲ ਲੈ ਸਲ ਮਲਾਤ ਸਾਰੰਗ ਮਹੱਲਾ ਚੌਥਾ ਜਪ ਮੰਨ ਨਰ ਹਰੇ ਨਰ ਹਰ ਸੁਆਮੀ ਹਰ ਸੰਗਲ ਦੇਵ ਦੇਵਾ ਸ੍ਰੀ ਰਾਮ ਰਾਮ ਨਾਮਾ ਹਰ ਪ੍ਰੀਤਮ ਮੋਰਾ ਰਹਾਉ ਜਿਤ ਗ੍ਰਹਿ ਗੁਣ ਗਾਵਤੇ ਹਰ ਕੇ ਗੁਣ ਗਾਵਤੇ ਰਾਮ ਗੁਣ ਗਾਵਤੇ ਤਿਤ ਗ੍ਰਹਿ ਵਾਜੇ ਪੰਜ ਸ਼ਬਦ ਵੱਡ ਭਾਗ ਮਥੋਰਾ ਤਿੰਨ ਜਾਣ ਕੇ ਸਭ ਪਾਪ ਗਏ ਸਭ ਦੁੱਖ ਗਏ ਸਭ ਰੋਗ ਗਏ ਕਾਮ ਕ੍ਰੋਧ ਲੋਭ ਮੋਹ ਅਭਮਾਨ ਗਏ ਤਿੰਨ ਜਾਣ ਕੇ ਹਰ ਮਾਰ ਕੱਢੇ ਪੰਜ ਚੋਰਾ ਹਰ ਰਾਮ ਬੋਲੋ ਹਰ ਸਾਧੂ ਹਰ ਕੇ ਜਨ ਸਾਧੂ ਜਗਦੀਸ਼ ਜਪੋ ਮਨ ਬਚਨ ਕਰਮ ਹਰ ਹਰ ਅਰਾਧੂ ਹਰ ਕੇ ਜਨ ਸਾਧੂ ਹਰ ਰਾਮ ਬੋਲ ਹਰ ਰਾਮ ਬੋਲ ਸਭ ਪਾਪ ਗਵਾਧੂ ਨਿਤ ਨਿਤ ਜਾਗਰਣ ਕਰੋ ਸਦਾ ਸਦਾ ਆਨੰਦ ਜਪ ਜਗਦੀਸਰਾ ਮਨ ਇੱਛੇ ਫਲ ਪਾਵੋ ਸਭੈ ਫਲ ਪਾਵੋ ਧਰਮ ਅਰਥ ਕਾਮ ਮੋਖ ਜਨ ਨਾਨਕ ਹਰਿ ਸਿਓ ਮਿਲੇ ਹਰ ਭਗਤ ਤੂਰਾ ਸਾਰੰਗ ਮਹੱਲਾ ਚੌਥਾ ਜਾਪੁ ਮਨ ਮਾਦੋ ਮਦਸੂਦ ਨੂੰ ਹਰਿ ਸਿਰੀ ਰੰਗੋ ਪਰਮੇਸ਼ਰੂ ਸਤਿ ਪਰਮੇਸ਼ਰੂ ਪ੍ਰਭ ਅੰਤਰ ਜਾਮੀ ਸਭ ਦੁਖਨ ਕੋ ਹੰਤਾ ਸਭ ਸੁਖਨ ਕੋ ਦਾਤਾ ਹਰਿ ਪ੍ਰੀਤਮ ਗੁਣ ਗਾਉ ਰਹਾਉ ਹਰ ਘਟ ਘਟੇ ਕਟ ਬਸਤਾ ਹਰ ਜਲ ਥਲੇ ਹਰ ਬਸਤਾ ਹਰ ਥਾਨ ਤਨੰਤਰ ਬਸਤਾ ਮੈਂ ਹਰ ਦੇਖਨ ਕੋ ਚਾਉ ਕੋਈ ਆਵੇ ਸੰਤੋ ਹਰ ਕਾ ਜਨ ਸੰਤੋ ਮੇਰਾ ਪ੍ਰੀਤਮ ਜਨ ਸੰਤੋ ਮੋਹੇ ਮਾਰਗ ਦਿਖਲਾਵੇ ਤਿਸ ਜਨ ਕੇ ਹਉ ਮਲ ਮਲ ਤੂੰ ਆ ਪਾਉ ਹਰ ਜਨ ਕੋ ਹਰ ਮਿਲਿਆ ਹਰ ਸਰਦਾ ਤੇ ਮਿਲਿਆ ਗੁਰਮੁਖ ਹਰ ਮਿਲਿਆ ਮੇਰਾ ਮਨ ਤਨ ਆਨੰਦ ਭਈ ਮੈਂ ਦੇਖਿਆ ਹਰ ਰਾਉ ਜਨ ਨਾਨਕ ਕਉ ਕਿਰਪਾ ਭਈ ਹਰ ਕੀ ਕਿਰਪਾ ਭਈ ਜਗਦੀਸ਼ੁਰ ਕਿਰਪਾ ਭਈ ਮੈਂ ਅਨ ਦਿਨੋ ਸਾਦ ਸਦ ਸਦਾ ਹਰ ਜਪਿਆ ਹਰ ਨਾਮ ਸਾਰੰਗ ਮਹੱਲਾ ਚੌਥਾ ਜਪ ਮੰਨ ਨਿਰਭਉ ਸਤ ਸਤ ਸਦਾ ਸਤ ਨਿਰਵੈਰ ਅਕਾਲ ਮੂਰਤ ਅਜੂਨੀ ਸੰਭਉ ਮੇਰੇ ਮਨ ਅਨ ਦਿਨੋ ਧਿਆਏ ਨਿਰੰਕਾਰ ਨਿਰਾਹਾਰੀ ਰਹਾਉ ਹਰ ਦਰਸ਼ਨ ਕੋ ਹਰ ਦਰਸ਼ਨ ਕੋ ਕੋਟ ਕੋਟ ਤੇ ਤੀਸ ਸਿੱਧ ਜਤੀ ਜੋਗੀ ਤਟ ਤੀਰਥ ਪਰ ਭਵਨ ਕਰਤ ਰਹਿਤ ਨਿਰਾਹਾਰੀ ਤਿਨ ਜਨ ਕੀ ਸੇਵਾ ਥਾਏ ਪਈ ਜਿਨ ਕੋ ਕਿਰਪਾਲ ਹੋਵਤ ਬਨਵਾਰੀ ਹਰ ਕੇ ਹੋ ਸੰਤ ਭਲੇ ਤੇ ਉਤਮ ਭਗਤ ਭਲੇ ਜੋ ਭਾਵਤ ਹਰ ਰਾਮ ਮਰਾਰੀ ਜਿਨ ਕਾ ਅੰਗ ਕਰੈ ਮੇਰਾ ਸੁਆਮੀ ਤਨ ਕੀ ਨਾਨਕ ਹਰ ਪੈ ਜਸਵਾਰੀ ਸਾਰੰਗ ਮਹੱਲਾ ਚੌਥਾ ਫੜਤਾਲ ਜਪ ਮੰਨ ਗੋਵਿੰਦ ਹਰ ਗੋਵਿੰਦ ਗੁਣੀ ਨਿਦਾਨ ਸਭ ਸ੍ਰਿਸ਼ਟ ਕਾ ਪ੍ਰਭੂ ਮੇਰੇ ਮਨ ਹਰ ਬੂਲ ਹਰ ਪੁਰਖ ਅਬਨਾਸੀ ਰਹਾਉ ਹਰ ਕਾ ਨਾਮ ਅਮਰਤ ਹਰ ਹਰ ਹਰੀ ਸੋ ਪੀਐ ਜਿਸ ਰਾਮ ਪਿਆਸੀ ਹਰ ਆਪ ਦਿਆਲ ਦਇਆ ਕਰ ਮੇਲੇ ਜਿਸ ਸਤ ਗੁਰੂ ਸੋ ਜਨ ਹਰ ਹਰ ਅੰਮ੍ਰਿਤ ਨਾਮ ਚ ਖਾਸੀ ਜੋ ਜਨ ਸੇਵਹਿ ਸਦ ਸਦਾ ਮੇਰਾ ਹਰ ਹਰੀ ਤਿਨ ਕਾ ਸਭ ਦੂਖ ਭਰਮ ਭਉ ਜਾਸੀ ਜਨ ਨਾਨਕ ਨਾਮ ਲਏ ਤਾਂ ਜੀਵੈ ਜਿਉ ਚਾਤਰਿਕ ਜਲ ਪੀਐ ਤ੍ਰਿਪਤਾਸੀ ਸਾਰੰਗ ਮਹੱਲਾ ਚੌਥਾ ਜਪ ਮਨ ਸ੍ਰੀ ਰਾਮ ਰਾਮ ਰਮਤ ਰਾਮ ਸਤ ਸਤਿ ਰਾਮ ਬੋਲੋ ਪਈਆ ਸਦ ਰਾਮ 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 ਰਵ ਰਹਿਆ ਸਰਬਗੇ ਰਹਾਉ ਰਾਮ ਆਪੇ ਆਪ ਆਪੇ ਸਭ ਕਰਤਾ ਰਾਮ ਆਪੇ ਆਪ ਆਪ ਸਭਤ ਜਗੇ ਜਿਸ ਆਪ ਕਿਰਪਾ ਕਰੇ ਮੇਰਾ ਰਾਮ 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 ਰਾਏ ਸੋ ਜਨ ਰਾਮ ਨਾਮ ਲਿਵ ਲਾਗੇ ਰਾਮ ਨਾਮ ਕੀ ਉਪਮਾ ਦੇਖੋ ਹਰ ਸੰਤੋ ਜੋ ਭਗਤ ਜਨਾ ਕੀ ਪਤ ਰਾਖੈ ਵਿਚ ਕਲ ਜੁਗੇ ਅੱਗੇ ਜਨ ਨਾਨਕ ਕਾ ਅੰਗ ਕੀਆ ਮੇਰੇ ਰਾਮ ਰਾਏ ਦੁਸ਼ਮਣ ਦੂਖ ਗਏ ਸਭ ਭਗੇ ਸਾਰੰਗ ਮਹੱਲਾ ਪੰਜਵਾਂ ਚੌਪਦੇ ਘਰ ਪਹਿਲਾ ਇੱਕ ਓਅੰਕਾਰ ਸਤਗੁਰ ਪ੍ਰਸਾਦ ਸਤਗੁਰ ਮੂਰਤ ਕਉ ਬਲ ਜਾਉ ਅੰਤਰ ਪਿਆਸ ਚਾਤਰਕ ਜਿਉ ਜਲ ਕੀ ਸਫਲ ਦਰਸ਼ਨ ਕਦ ਪਾਉ ਰਹਾਉ ਅਨਾਥਾਂ ਕੋ 나ਥ ਸਰਬ ਪ੍ਰਤ ਪਾਲਕ ਭਗਤ ਵੱਛਲ ਹਰਨਾਮ ਜਾ ਕੋ ਕੋਏ ਨਾ ਰਾਖੈ ਪ੍ਰਾਣੀ ਤਿਸ ਤੂੰ ਦੇਹੇ ਅਸਰਾਉ ਨਿ ਧਰਿਆ ਤਰ ਨਿ ਗਤਿਆ ਗਤ ਨਥਾਵਿਆਂ ਤੂੰ ਥਾਉ ਦਹ ਦਿਸ ਜਾਉ ਤਹਾਂ ਤੂੰ ਸੰਗੇ ਤੇਰੀ ਕੀਰਤ ਕਰਮ ਕਮਾਉ ਇਕਸਤੇ ਲੱਖ ਲੱਖ ਤੇ ਏਕਾ ਤੇਰੀ ਗਤ ਮਿਤ ਕਹਿ ਨਾ ਸਕਾਉ ਤੂੰ ਬੇਅੰਤ ਤੇਰੀ ਮਿਤ ਨਹੀਂ ਪਾਈਐ ਸਭ ਤੇਰੋ ਖੇਲ ਦਿਖਾਉ ਸਾਧਨ ਕਾ ਸੰਗ ਸਾਧ ਸਿਉ ਗੂਸਟ ਹਰ ਸਾਧਨ ਸਿਉ ਲਵ ਲਾਉ ਜਨ ਨਾਨਕ ਪਾਇਆ ਹੈ ਗੁਰਮਤ ਹਰ ਦੇਹੋ ਦਰਸ ਮਨ ਚਾਉ ਸਾਰੰਗ ਮਹੱਲਾ 5 ਹਰ ਜੀਓ ਅੰਤਰਜਾਮੀ ਜਾਨ ਕਰਤ ਬਰਾਈ ਮਨੁਖ ਤੇ ਛਪਾਈ ਸਾਖੀ ਭੂਤ ਪਵਾਨ ਰਹਾਉ ਵੈਸਨੋ ਨਾਮ ਕਰਤ ਖਟ ਕਰਮਾ ਅੰਤਰ ਲੋਭ ਝੁਠਾਨ ਸੰਤ ਸਭਾ ਕੀ ਨਿੰਦਾ ਕਰਤੇ ਡੂਬੇ ਸਭ ਅਗਿਆਨ ਕਰਹਿ ਸੋਮ ਪਾਕ ਹਿਰਹਿ ਪਰ ਦਰਬਾ ਅੰਤਰ ਝੂਠ ਗਮਾਨ शास्त्र वेद की बिद नहीं जानहै व्यापी मन कै मान संध्या काल करहै सब वरता जो सफरी दम फान प्रभु पुलाए ऊजड़ पाए निहफल सब करमान सो ज्ञानी सो वैसनो पढ़या जिस करी कृपा पगुवान उन सतगुरु सेव परम पद पाया उधरया सकल बिस्वान ਕਿਆ ਹਮ ਕਥਹਿ ਕਿਸ ਕਥ ਨਹੀਂ ਜਾਣਹਿ ਪ੍ਰਭ ਭਾਵੈ ਤਿਮੈ ਬੁਲਾਨ ਸਾਧ ਸੰਗਤ ਕੀ ਧੂਰ ਇਕ ਮੰਗਉ ਜਨ ਨਾਨਕ ਪਇਓ ਸਰਾਨ ਸਾਰੰ ਮਹੱਲਾ ਪੰਜਵਾਂ ਅਬ ਮੋਰੋ ਨਾਚਨੂ ਰਹੁ ਲਾਲ ਰੰਗੀਲਾ ਸਹਿਜਿ ਪਾਇਉ ਸਤਗੁਰ ਬਚਨ ਲਹੁ ਰਹਾਉ ਕੁਾਰ ਕੰਨਿਆ ਜੈਸੇ ਸੰਗ ਸਹੇਰੀ ਰਿਆ ਬਚਨ ਉਪਹਾਸ ਕਹੋ ਜੋ ਸੁਰਜਨ ਗ੍ਰਹਿ ਪੀਤਰ ਆਇਓ ਤਬ ਮੁਖ ਕਾਜ ਲਜੋ ਜਿਉ ਕਨਕੋ ਕੋਠਾਰੀ ਚੜਿਓ ਕਬਰੋ ਹੋਤ ਫਿਰੋ ਜਬ ਤੇ ਸੁਧ ਪਏ ਹੈ ਬਾਰਹ ਤਬ ਤੇ ਥਾਨ ਫਿਰੋ ਜੋ ਦਿਨ ਰੈਨ ਤਉ ਲਉ ਬਜਿਓ ਮੂਰਤ ਘਰੀ ਪਲੋ ਬਜਾਵ ਨਹਾਰੋ ਊਠ ਸਧਾਰਿਓ ਤਬ ਫਿਰ ਬਾਜ ਨਾ ਭਇਓ ਜੈਸੇ ਕੁੰਭ ਉਦਕ ਪੂਰਿਆਨੇ ਹੂੰ ਤਾਵੇਂ ਉਹ ਭਿੰਨ ਦ੍ਰਿਸ਼ਟੂ ਕਹੋ ਨਾਨਕ ਕੁੰਭ ਜਲੈ ਮਹਡਾਰਿਉ ਅੰਬੈ ਅੰਬ ਮਿਲੋ ਸਾਰੰਗ ਮਹੱਲਾ ਪੰਜਵਾ ਹਬ ਪੂਛੇ ਕੀ ਕਹਾ ਲੈਨੋ ਨਾਮ ਅੰਮ੍ਰਿਤ ਰਸ ਨੀਕੋ ਬਾਵਰ ਬਿਖਸਿਓ ਗਹਿ ਰਹਾ ਰਹਾਉ ਦਿਲਾਬ ਜਨਮ ਚਰੰਕਾਲ ਪਾਇਉ ਜਾਤੋ ਕੌਡੀ ਬਦਲਾਹਾ ਕਾਥੂਰੀ ਕੋ ਗਾਹ ਕੇ ਆਇਓ ਲਾਦੇਉ ਕਾਲਰ ਬਿਰਖ ਜਿ ਵਹ ਆਇਓ ਲਾਬ ਲਬਨ ਕਹਿ ਤਾਈ ਮੋਹਨ ਠਾ ਗਉਰੀ ਸਿਓ ਉਲਜ ਪਾਹਾ ਕਾਚ ਬਾਦਰ ਲਾਲ ਖੋਈ ਹੈ ਫਿਰ ਇਹੋ ਅਵਸਰ ਕਦ ਲਾਹਾ ਸਗਲ ਪਰਾਦ ਏਕ ਗੁਣ ਨਾਹੀ ਠਾਕਰ ਛੋਡਹਿ ਦਾਸ ਭਜਹਾ ਆਈ ਮਸਟ ਜੜਵਤ ਕੀ ਨਿਆਈ ਜਿਉ ਤਸਕਰ ਦਰਸਾਨਿਹਾ ਆਨ ਅਪਾਉ ਨ ਕੋਊ ਸੁਜੈ ਹਰਿ ਦਾਸਾ ਸਰਣੀ ਪਰ ਰਹਾ ਕਹੋ ਨਾਨਕ ਤਬਹੀ ਮਨ ਛੁਟੀਐ ਜੋ ਸਗਲੇ ਔਗਨ ਮੇਟ ਧਰਹਾ ਸਾਰਗ ਮੋਹੱਲਾ 5 ਮਾਈ ਧੀਰ ਰਹੀ ਪ੍ਰਿਆ ਬਹੁਤ ਬਰਾਗੇਉ ਅਨਕ ਭਾਂਤ ਅਨੂਪ ਰੰਗ ਰੇ ਤਿੰਸਿਉ ਰਚੈ ਨਾ ਲਾਗਿਉ ਰਹਾਉ ਨਿਸਬਾਸਰ ਪ੍ਰਿਆ ਪ੍ਰਿਆ ਮੁਖ ਟੇਰੋਂ ਨੀਂਦ ਪਲਕ ਨਹੀਂ ਜਾਗਿਓ ਹਾਰ ਕਜਰ ਬਸਤਰ ਅਨਕ ਸ਼ਿੰਗਾਰ ਰੇ ਬਿਨ ਪਰ ਸਭੈ ਬੇਖ ਲਾਗਿਓ ਪੂਛੋ ਪੂਛੋ ਦੀਨ ਭਾਂਤ ਕਰ ਕੋ ਕਹਿ ਪ੍ਰਿਆ ਦੇ ਸੰਗਿਓ ਕੀਓ ਦੇਉ ਸਭ ਮਨ ਤਨੇ ਅਰਪਉ ਸੀਸ ਚਰਨ ਪਰ ਰਾਖਿਓ ਚਰਨ ਬੰਦਨਾ ਮੋਲ ਦਾਸ ਰੂ ਦੇਵ ਸਾਧ ਸੰਗਤ ਅਰਦਾਗਿਓ ਕਹੋ ਕਿਰਪਾ ਮੋਹਿ ਪ੍ਰਭੂ ਮਲਾਵੋ ਨਿਮਖ ਦਰਸ ਪੇ ਖਾਗਿਓ ਦ੍ਰਿਸ਼ਟ ਭਈ ਤਬ ਭੀਤਰ ਆਇਓ ਮੇਰਾ ਮਨ ਅਨੰਦ ਸੀਤ ਲਾਗੇ ਹੋ ਕਹੋ ਨਾਨਕ ਰਸਮੰਗਲ ਲਗਾਏ ਸ਼ਬਦ ਅਨਾਹਦ ਬਾਜਿਓ ਸਾਰੰਗ ਮਹੱਲਾ ਪੰਜਵਾਂ ਮਾਈ ਸਤ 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 ਹਰ ਸਤ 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 ਸਾਦਾ ਬਚਨ ਗੁਰੂ ਜੋ ਪੂਰੇ ਕਹਿਓ ਮੈਂ ਸ਼ੀਕ ਗਾਂਠ ਰੀ ਬੰਦਾ ਰਹਾਉ ਨਿਸ ਬਾਸਰ ਨਖੇ ਅਤਰ ਬਨਾਸੀ ਰਵ ਸਸੀ ਅਰ ਬੇਨਾਦਾ ਗਿਰ ਬਸਦਾ ਜਲ ਪਵਨ ਜਾਏ ਗੂ ਇਕ ਸਾਦ ਬਚਨ ਅਟਲਾਦਾ ਅੰਡ ਬਨਾਸੀ ਜੇਰ ਬਨਾਸੀ ਉਤ ਪੁਜ ਸੇਤ ਬਨਾਦਾ ਚਾਰ ਬਨਾਸੀ ਖਟਹਿ ਬਨਾਸੀ ਇਕ ਸਾਧ ਬਚਨ ਨਿਛਲਾਦਾ ਰਾਜ ਬਨਾਸੀ ਤਾਮ ਬਨਾਸੀ ਸਾਤਕ ਭੀ ਬੇਨਾਦਾ ਦ੍ਰਿਸ਼ਟ ਮਾਨ ਹੈ ਸਗਲ ਬਨਾਸੀ ਇਕ ਸਾਧ ਬਚਨ ਆਗਹਾਦਾ ਆਪੇ ਆਪ ਆਪ ਹੀ ਆਪੇ ਸਭ ਆਪਨ ਖੇਲ ਦਿਖਾਦਾ ਪਾਇਓ ਨਾ ਜਾਏ ਕਹੀਂ ਪਾਂਤਰੀ ਪ੍ਰਭ ਨਾਨਕ ਗੁਰ ਮਿਲ ਲਾਦਾ ਸਾਰੰਗ ਮਹੱਲਾ 5ਵਾਂ ਮੇਰਾ ਮਨ ਵਾਸ ਬੋ ਗੁਰ ਗੋਬਿੰਦ ਜਹਾਂ ਸਿਮਰਨ ਭਇਓ ਹੈ ਠਾਕੁਰ ਤਹਾਂ ਨਗਰ ਸੁਖ ਆਨੰਦ ਰਹਾਉ ਜਹਾਂ ਬੀਸਰੈ ਠਾਕੁਰ ਪਿਆਰੂ ਤਹਾਂ ਦੂਖ ਸਭ ਆਪਦ ਜਹੈ ਗੁਨ ਗਾਏ ਆਨੰਦ ਮੰਗਲ ਰੂਪ ਤਹਾਂ ਸਦਾ ਸੁਖ ਸੰਪਦ ਜਹਾਂ ਸ਼ਰਵਨ ਹਰ ਕਥਾ ਨਾ ਸੁਣੀਐ ਤਹ ਮਹਾ ਭਯਾਨ ਉਦਿਆਨ ਜਹਾਂ ਕੀਰਤਨ ਸਾਜ ਸੰਗਤ ਰਸ ਤਹ ਸਗਨ ਬਾਸ ਫਲਾਨੰਦ ਦਿਨ ਸਿਮਰਨ ਕੋਟ ਵਰਖ ਜੀਵੈ ਸਗਲੀ ਆਉਧ ਬਿਰਥਾਨੰਦ ਏਕ ਨਿਮਖ ਗੋਬਿੰਦ ਭਜਨ ਕਰ ਤਉ ਸਦਾ ਸਦਾ ਜੀਵਾਨੰਦ ਸਰਨ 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 ਪ੍ਰਭ ਪਾਵ ਦੀਜੈ ਸਾਧ ਸੰਗਤ ਕਿਰਪਾਨੰਦ ਨਾਨਕ ਪੂਰ ਰਹਿਓ ਹੈ ਸਰਬਮੈ ਸਗਲ ਗੁਨਾ ਬਿਦ ਜਾਣਦ ਸਾਰੰਗ ਮਹੱਲਾ ਪੰਜਵਾਂ ਅਬ ਮੋਹਿ ਰਾਮ ਪ੍ਰੋਸੋਂ ਪਾਏ ਜੋ ਜੋ ਸਰਨ ਪਰਿਉ ਕਰਨਾ ਨਿਦ ਤੇ ਤੇ ਭਵਹਿ ਤਰਾਏ ਰਹਾਉ ਸੁਖ ਸੋਇ ਹਰ ਸਹਜ ਸਮਾਇਉ ਸਹਸਾ ਗੁਰਹਿ ਗੋਾਈ ਜੋ ਚਾਹਤ ਸੋਏ ਹਰ ਕੀਉ ਮਨ ਬਾਛਤ ਫਲ ਪਾਏ ਹਿਰਦਾ ਜੱਪਉ ਨੇਤਰ ਧਿਆਨ ਲਾਵਉ ਸਰਮਣੀ ਕਥਾ ਸੁਨਾਈ ਚਰਨੀ ਚੱਲਉ ਮਾਰਗ ਠਾਕੁਰ ਕੈ ਰਸਨਾ ਹਰ ਗੁਣ ਗਾਈ ਦੇਖਿਉ ਦ੍ਰਿਸ਼ਟ ਸਰਬ ਮੰਗਲ ਰੂਪ ਉਲਟੀ ਸੰਤ ਕਰਾਈ ਪਾਇਉ ਲਾਲ ਅਮੋਲ ਨਾਮ ਹਰ ਛੋਡ ਨਾ ਕਤੁ ਹਉ ਜਾਏ ਕਮਨੀ ਉਪਮਾ ਕੌਣ ਵਡਾਈ ਕਿਆ ਗੁਣ ਕਹੋ ਰਿਝਾਈ ਹੋਤ ਕਿਰਪਾਲ ਦੀਨ ਦਇਆ ਪ੍ਰਭ ਜਨ ਨਾਨਕ ਦਾਸ ਦਸਾਈ ਸਾਰੰਗ ਮਹੱਲਾ ਪੰਝ